ਦੀ ਪੂਰੀ ਦਿਖਾ ਦਈਏ ਦੂਰੋਂ, ਫੁੱਲ ਜਿਹੜਾ ਉਹ ਫਰੇਮ ਆ ਜਿਹੜਾ ਉਹ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਬਾਈ ਨੇ ਫੋਟੋ ਲਾਈ ਹੋਈ ਆ। ਤੇ
ਫੰਗਰ, ਫਰੈਂਚ ਫਿੰਗਰ ਤੇ ਬਹੁਤ ਟੇਸਟੀ ਬਣਾਉਂਦੇ ਜੀ।
ਹਾਂਜੀ, ਅੱਛਾ, ਪਹਿਲਾਂ ਵੀ ਖਾ ਕੇ ਜਾਂਦੇ ਹੋ?
ਪਹਿਲਾਂ ਵੀ ਖਾ ਕੇ ਜਾਂਦੇ ਹਾਂ, ਬਸ ਥੋੜਾ ਟਾਈਮ ਹੋ ਰਿਹਾ ਇੱਥੇ ਗਾਹਕ ਲਾਈਨ ਲੱਗ ਭੀੜ ਲੱਗ ਜਾਂਦੀ, ਕਈਏ ਤਾਂ ਟਾਈਮ ਹੀ ਨਹੀਂ ਮਿਲਦਾ ਬਾਈ।
ਅੱਛਾ, ਚੰਗਾ ਪੈਂਦਾ ਨਿਬੜ ਜਾਂਦਾ ਸਾਰਾ ਹੀ।
ਨਿਬੜ ਜਾਂਦਾ ਸਾਰਾ ਹੀ,
ਅੱਛਾ, ਮਤਲਬ ਓਕੇ,
ਬਣਦਾ ਨਹੀਂ ਮਾਲ, ਬਣਦਾ ਨਹੀਂ ਜਿੰਨਾ ਲੱਗਦਾ।
ਅੱਛਾ ਠੀਕ ਆ। ਜਿੰਨਾ ਲੱਗਦਾ ਵੀ ਬਾਈ ਜੀ ਕਹਿੰਦੇ ਉਹ ਜਿੰਨਾ ਮਾਲ ਲੱਗਦਾ ਓਨਾ ਬਣਾ ਨਹੀਂ ਪਾਉਂਦੇ ਹੈਗੇ। ਸੋ ਹਾਂ, ਇਹ ਕੀ ਬਣਾ ਰਹੇ ਹੋ ਇਸ ਟਾਈਮ ਤੇ?
ਹਾਂ, ਖੁਸ਼ ਰਹੋ ਭਰਾ।
ਆ
ਸਪਰਿੰਗ ਹੈ ਜੀ, ਉਹ ਫਿੰਗਰ।
ਫਿੰਗਰ।
ਹਾਂ ਜੀ।
ਅੱਛਾ ਬਾਈ ਜੀ ਫਿੰਗਰ ਬਣਾ ਰਿਹਾ, ਤੁਸੀਂ ਦੇਖ ਰਹੇ ਹੋ ਕੜਾਈ ਦੇ ਵਿੱਚ ਬਾਈ ਇਸ ਟਾਈਮ ਤੇ ਤਲ ਰਹੇ ਨੇ। ਕੜਾਈ ਬਾਈ ਨੇ ਤੇਜ਼ ਕਰਤੀ ਹੈਗੀ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Surinder Dhilwan ਤੇ ਤੁਸੀਂ ਜੁੜ ਚੁੱਕੇ ਹੋ Dhilwan Television ਦੇ ਨਾਲ। ਤੇ ਇਸ ਵਕਤ ਅਸੀਂ ਖੜੇ ਹਾਂ Kotkapura ਵਾਲਮੀਕ ਚੌਂਕ ਦੇ ਬਿਲਕੁਲ ਨੇੜੇ ਦੁਆਰਿਆਣਾ ਰੋਡ ਤੇ ਰਾਹੁਲ ਡੇਅਰੀ ਦੇ ਬਿਲਕੁਲ ਨਜ਼ਦੀਕ। ਸੋ ਇੱਥੇ ਅਸੀਂ ਇਸ ਕਰਕੇ ਖੜੇ ਹਾਂ ਕਿਉਂਕਿ ਬਾਈ ਜੀ ਨੇ ਸਾਡੇ ਨਾਲ ਕੰਟੈਕਟ ਕੀਤਾ ਸੀ ਤੇ ਪ੍ਰਮੋਸ਼ਨ ਕਰਵਾਉਣ ਦੇ ਲਈ। ਸੋ ਇਸ ਕਰਕੇ ਅਸੀਂ ਇਹਨਾਂ ਦੇ ਲਈ ਅੱਜ ਇੱਥੇ ਹਾਜ਼ਰ ਹੋਏ ਹਾਂ ਇਸ ਜਗ੍ਹਾ ਤੇ। ਸੋ ਤੁਹਾਨੂੰ ਵੀ ਜੇ ਤੁਸੀਂ ਵੀ ਆਪਣੀ ਕਾਰੋਬਾਰ ਦੇ ਵਾਧੇ ਲਈ ਕੋਈ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵੀ Dhilwan Television ਨਾਲ ਕੰਟੈਕਟ ਕਰ ਸਕਦੇ ਹੋ। ਕੰਟੈਕਟ ਅਸੀਂ ਹੇਠਾਂ ਜਿਹੜਾ ਉਹ ਨੰਬਰ ਦਿੱਤਾ ਹੋਇਆ, ਸੋ ਤੁਸੀਂ ਵੀ ਕਿਸੇ ਵੇਲੇ ਵੀ ਕੰਟੈਕਟ ਆ ਜਿਹੜਾ ਉਹ ਕਰ ਸਕਦੇ ਹੋ। ਸੋ ਆਓ ਗੱਲਬਾਤ ਕਰਦੇ ਹਾਂ ਬਾਈ ਜੀ ਦੇ ਨਾਲ। ਤੁਸੀਂ ਸਾਹਮਣੇ ਦੇਖ ਰਹੇ ਹੋ KK fast food ਤੇ ਇਹ ਦੁਕਾਨ, ਇਹ ਰੇਹੜੀ ਆ ਜਿਹੜੀ ਉਹ ਇੱਥੇ ਲੱਗਦੀ ਆ। ਸਾਹਮਣੇ ਜਿਹੜਾ Bhagwan Valmiki Chowk ਆ, ਦੁਆਰਿਆਣਾ ਰੋਡ ਆ ਜਿਹੜਾ ਬਾਈ ਜੀ, ਤੇ ਇੱਧਰ ਸਾਹਮਣੇ ਮਹਿੰਦਰਾ ਮੈਡੀਕਲ ਹਾਲ ਆ ਜਿਹੜਾ, ਉਹਦੇ ਬਿਲਕੁਲ ਸਾਹਮਣੇ ਜਿਹੜਾ ਇਹ ਬਾਈ ਦੀ ਦੁਕਾਨ ਆ ਇਹ ਲੱਗਦੀ ਹੈਗੀ ਆ। ਤੇ ਇੱਥੇ ਫਾਸਟ ਫੂਡ ਆ ਜਿਹੜਾ ਉਹ ਮਿਲਦਾ ਹੈਗਾ। ਕੀ ਕੀ ਬਾਈ ਕੋਲੇ ਫਾਸਟ ਫੂਡ ਹੈਗਾ ਉਹ ਆਪਾਂ ਤੁਹਾਨੂੰ ਇੱਕ ਵਾਰ ਬਾਈ ਦਾ ਜਿਹੜਾ ਉਹ ਬੈਨਰ ਤੇ ਜੋ ਵੀ ਲਿਖਿਆ ਹੋਇਆ ਉਹ ਕੀ ਕੀ ਬਣਾਉਂਦੇ ਹੋ ਇੱਥੇ ਲਿਖਿਆ ਹੋਇਆ ਸਪਰਿੰਗ ਪੋਟਾਟੋ, ਸੋਇਆ ਚਾਪ ਔਰ ਪੋਟਾਟੋ ਫਿੰਗਰ ਤੇ Momos. ਤੇ ਰੇਟ ਵੀ ਬਾਈ ਨੇ ਨਾਲੋਂ ਨਾਲ ਲਿਖੇ ਹੋਏ ਆ, 50 ਰੁਪਏ, 60 ਰੁਪਏ ਸੋਇਆ ਚਾਪ ਤੇ ਪੋਟਾਟੋ ਫਿੰਗਰ ਆ ਜਿਹੜੀ 50 ਰੁਪਏ ਤੇ Momos ਵੀ ਜਿਹੜੀ 60 ਰੁਪਏ। ਸੋ ਇੱਧਰ ਬਾਈ ਨੇ ਪਾਊਚ ਬੰਨ ਬੰਨ ਕੇ ਰੱਖੇ ਹੋਏ ਨੇ ਤੇ ਸਾਹਮਣੇ ਬਾਈ ਜੀ ਸਮਾਨ ਆ ਤਿਆਰ ਕਰ ਰਹੇ ਹੈਗੇ ਆ। ਤੇ ਬਾਈ ਦੇ ਨਾਲ ਗੱਲਬਾਤ ਕਰਾਂਗੇ, ਇੱਥੇ ਬਾਈ ਦੇ ਗ੍ਰਾਹਕ ਵੀ ਆਏ ਹੋਏ ਨੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ, ਚੜ੍ਹਦੀ ਕਲਾ ਜੀ।
ਤੇ ਸ਼ੁਭ ਨਾਮ ਕੀ ਹੈ ਜੀ ਆਪਣਾ?
Krishan Kumar.
ਹਾਂਜੀ, Krishan Kumar.
Krishan Kumar.
ਤੋ ਕ੍ਰਿਸ਼ਨ ਕੁਮਾਰ ਜੀ, ਤੇ ਕੀ ਕੀ ਬਣਾਉਂਦੇ ਹੋ ਜੀ, ਪਹਿਲਾਂ ਤਾਂ ਇਹ ਦੱਸੋ ਜੀ।
ਹਾਂਜੀ ਬਾਬੂ ਜੀ। ਕਰੰਚੀ ਫਿੰਗਰ ਜੀ,
ਹਾਂਜੀ
ਸਿੰਪਲ ਫਿੰਗਰ, Momos, ਸੋਇਆ ਚਾਪ, ਸਪਰਿੰਗ ਪੋਟੈਟੋ।
ਜੀ ਜੀ।
ਬਸ।
ਤੇ ਕਿੰਨੇ ਕੁ ਵਜੇ ਇੱਥੇ ਆ ਜਾਂਦੇ ਹੋ ਇਸ Location ਤੇ ਤੁਸੀਂ?
4:30 ਵਜੇ।
ਸ਼ਾਮ ਨੂੰ 4:30 ਵਜੇ।
ਹਾਂ,
4:30 ਤੋਂ ਤੇ ਕਿੰਨੇ ਵਜੇ ਤੱਕ ਹੁੰਦੇ ਹੋ?
9 ਵਜੇ ਤੱਕ।
9 ਵਜੇ ਤੱਕ।
ਤੇ ਕਸਟਮਰ ਚੰਗਾ ਹੁੰਦਾ ਇੱਥੇ?
ਬਸ ਚੱਲੀ ਜਾਂਦਾ ਵਧੀਆ ਕੰਮ।
ਅੱਛਾ, ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਸਰੋਤਿਆਂ ਨੂੰ?
ਹਾਂਜੀ।
ਸਾਡੇ ਸਰੋਤਿਆਂ ਨੂੰ ਕੀ ਸੁਨੇਹਾ ਲਾਉਣਾ ਚਾਹੁੰਦੇ ਹੋ ਤੁਸੀਂ?
ਬਸ ਸਭ ਚੜ੍ਹਦੀ ਕਲਾ 'ਚ ਆ। ਸਭ ਖੁਸ਼ ਰਹੋ ਭਰਾ।
ਸੋ ਹਾਂ, ਇਹ ਕੀ ਬਣਾ ਰਹੇ ਹੋ ਇਸ ਟਾਈਮ ਤੇ ਆ?
ਸਪਰਿੰਗ ਹੈ ਜੀ, ਉਹ ਫਿੰਗਰ।
ਫਿੰਗਰ।
ਹਾਂ ਜੀ।
ਅੱਛਾ ਬਾਈ ਜੀ, ਫਿੰਗਰ ਬਣਾ ਰਿਹਾ, ਤੁਸੀਂ ਦੇਖ ਰਹੇ ਹੋ ਕੜਾਈ ਦੇ ਵਿੱਚ ਬਾਈ ਇਸ ਟਾਈਮ ਤੇ ਤਲ ਰਹੇ ਨੇ। ਕੜਾਈ ਬਾਈ ਨੇ ਤੇਜ਼ ਕਰਤੀ ਹੈਗੀ ਆ ਬਾਈ ਜੀ, ਤੇ ਲਗਾਤਾਰ ਬਾਈ ਇੱਥੇ ਬਣਾ ਰਿਹਾ। ਤੇ ਇੱਥੇ ਬਾਈ ਜੀ, ਇੱਥੇ ਖਾਣ ਵਾਲੇ ਬਾਈ ਵੀ ਇੱਥੇ ਪਹੁੰਚ ਚੁੱਕੇ ਆ। ਸਰਦਾਰ ਜੀ, ਕੀ ਹਾਲ ਨੇ?
ਵਧੀਆ ਜੀ, ਚੜ੍ਹਦੀ ਕਲਾ, ਤੁਸੀਂ ਦੱਸੋ ਜੀ।
ਵਧੀਆ ਜੀ ਵਧੀਆ। ਤੇ ਸਵਾਗਤ ਹੈ ਜੀ ਤੁਹਾਡਾ Dhilwan Television ਤੇ। ਤੇ ਬਾਈ ਜੀ, ਕੀ ਖਾਣ ਆਏ ਹੋ ਫਿਰ ਤੁਸੀਂ ਅੱਜ ਇੱਥੇ?
ਜੀ ਤੇ
ਹਾਂਜੀ।
ਤੇ ਬਹੁਤ ਟੇਸਟੀ ਬਣਾਉਂਦੇ ਜੀ।
ਅੱਛਾ, ਪਹਿਲਾਂ ਵੀ ਖਾ ਕੇ ਜਾਂਦੇ ਹੋ?
ਪਹਿਲਾਂ ਵੀ ਖਾ ਕੇ ਜਾਂਦੇ ਹਾਂ, ਬਸ ਥੋੜਾ ਟਾਈਮ ਹੋ ਰਿਹਾ ਇੱਥੇ ਗਾਹਕ ਲਾਈਨ ਲੱਗ ਭੀੜ ਲੱਗ ਜਾਂਦੀ, ਕਈਏ ਤਾਂ ਟਾਈਮ ਹੀ ਨਹੀਂ ਮਿਲਦਾ ਬਈ।
ਅੱਛਾ ਠੀਕ।
ਬਈ ਥੋੜਾ ਹੈ ਨਹੀਂ ਗਾ ਸਾਧਨ ਕੋਈ।
ਹਾਂ ਹਾਂ।
ਨਹੀਂ ਤਾਂ ਬਈ ਭੀੜ ਬਹੁਤ ਜ਼ਿਆਦਾ।
ਜੀ।
ਅੱਛਾ, ਬਹੁਤ ਟੇਸਟੀ ਹੁੰਦੇ ਇਹਨਾਂ ਦੇ ਜੀ। ਸਪਾਈਸੀ, ਦੂਰੋਂ ਦੂਰੋਂ ਮੁੰਡੇ ਆਉਂਦੇ ਆ ਜੀ।
ਅੱਛਾ, ਦੂਰੋਂ ਦੂਰੋਂ ਆਉਂਦੇ ਆ ਕਸਟਮਰ।
ਜੀ, ਪਿੰਡਾਂ ਚੋਂ ਆਉਂਦੇ ਆ।
ਹਾਂ। ਸੋ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਹੁਤ ਵਧੀਆ ਜੀ, ਸਵਾਦ ਬਣਾਉਂਦੇ ਜੀ, ਕਲਾ ਹੁੰਦੀ ਹੈ ਕੀ।
ਕੇਸ਼ਵ, ਤੁਹਾਨੂੰ ਇੱਕ ਵਾਰੀ ਫੇਰ ਆ ਜਿਹੜਾ ਉਹ ਦਿਖਾ ਦਈਏ। ਆ ਤੁਸੀਂ ਦੇਖ ਸਕਦੇ ਹੋ, ਇਧਰਲੇ ਪਾਸੇ ਦੁਬਾਰਿਆਣਾ ਰੋਡ ਆ ਤੇ ਇਧਰਲੇ ਪਾਸੇ Bhagwan Valmiki Chowk ਹੈਗਾ ਜਿਹੜਾ ਉਹ ਉਹਦੇ ਬਿਲਕੁਲ ਨੇੜੇ ਆ, ਰਾਹੁਲ ਡੇਰੀ ਦੇ ਬਿਲਕੁਲ ਸਾਹਮਣੇ ਆ। ਇਸ ਪਾਸੇ ਰਾਹੁਲ ਡੇਰੀ ਆ, ਇਧਰਲੀ ਸਾਈਡ ਆ ਜਿਹੜੀ ਉਹ ਰਾਹੁਲ ਡੇਰੀ ਹੈਗੀ ਆ। ਤੇ ਇਹਦੇ ਜਿਹੜਾ ਸਾਹਮਣੇ ਜਿਹੜਾ ਮਹਿੰਦਰਾ ਮੈਡੀਕਲ ਹਾਲ, ਦਵਾਈਆਂ ਦਾ ਜਿਹੜਾ ਉਹ ਹਾਲ ਹੈਗਾ, ਉਹ ਇੱਥੋਂ ਮੈਡੀਕਲ ਸਟੋਰ ਦੇ ਬਿਲਕੁਲ ਸਾਹਮਣੇ ਬਾਈ ਜੀ ਦੀ ਜਿਹੜੀ ਇਹ ਫਾਸਟ ਫੂਡ ਵਾਲੀ ਦੁਕਾਨ ਆ ਉਹ ਲੱਗਦੀ ਹੈਗੀ ਆ। ਤੇ ਬਾਈ ਕਸਟਮਰਸ ਨੇ ਵੀ ਸਾਨੂੰ ਦੱਸਿਆ ਕਿ ਬਾਈ ਇੱਥੇ ਬਹੁਤ ਟੇਸਟੀ ਜਿਹੜਾ ਫੂਡ ਆ ਉਹ ਬਣਾਉਂਦੇ ਹੈਗੇ ਆ। ਤੇ ਬਾਈ ਦੀ ਜਿਹੜੀ ਦੁਕਾਨ ਆ ਜਿਹੜੀ ਉਹ ਇੱਕ ਵਾਰੀ ਤੁਹਾਨੂੰ ਪੂਰੀ ਦੀ ਪੂਰੀ ਦਿਖਾ ਦਈਏ ਦੂਰੋਂ, ਫੁੱਲ ਜਿਹੜਾ ਉਹ ਫਰੇਮ ਆ ਜਿਹੜਾ ਉਹ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਸਿੱਧੂ ਮੂਸੇਵਾਲੇ ਦੀ ਬਾਈ ਨੇ ਫੋਟੋ ਲਾਈ ਹੋਈ ਆ ਤੇ ਬੜੀ ਘੈਂਟ ਬਾਈ ਨੇ ਰੇਹੜੀ ਆ ਜਿਹੜੀ ਉਹ ਸਜਾਈ ਹੋਈ ਆ। ਤੇ ਦੇਖ ਗਏ ਮੜਾ ਜਿਹਾ ਇਹਨੂੰ, ਆ ਤੁਸੀਂ ਦੇਖੋ ਜਗਾੜੀ ਆ ਬਾਈ ਇਹਨੂੰ। ਬਾਈ ਫਿਰ ਮੋਟਰਸਾਈਕਲ ਦੇ ਮਗਰ ਪਾ ਕੇ ਲੈ ਜਾਂਦੇ ਹੋ ਉਹਨੂੰ?
ਹਾਂਜੀ ਹਾਂਜੀ।
ਅੱਛਾ, ਉਹ ਮੋਟਰਸਾਈਕਲ ਦੇ ਮਗਰ ਪਾ ਕੇ ਲੈ ਕੇ ਆਉਂਦੇ ਹੋ ਹੈ।
ਆਹ ਕਿਹੜਾ ਮੁੱਦਾ?
ਠੀਕ ਆ, ਬਾਈ ਨੇ ਆ ਦੇਸੀ ਜੁਗਾੜ ਬਣਾਇਆ ਹੋਇਆ, ਉੱਤੇ ਬਾਈ ਨੇ ਰੇਹੜੀ ਮਤਲਬ ਆਪਦੀ ਦੁਕਾਨ ਸਜਾਈ ਹੋਈ ਹੈ। ਤੇ ਹੇਠਾਂ ਜਿਹੜੀ ਆਮ ਤੌਰ ਤੇ ਆਪਾਂ ਖੇਤਾਂ ਵਾਲੇ ਕਿਸਾਨ ਆ ਜਿਹੜੇ ਪੱਠਿਆਂ ਵਾਲੀ ਇਸ ਰੇਹੜੀ ਨੂੰ ਵਰਤਦੇ ਆ, ਤੇ ਬਾਈ ਨੇ ਇਹਦੇ ਤੇ ਆਪਦਾ ਰੁਜ਼ਗਾਰ ਆ ਜਿਹੜਾ ਉਹ ਚਲਾਇਆ ਹੋਇਆ, ਜੁਗਾੜ ਲਾਇਆ ਹੋਇਆ ਬਾਈ ਨੇ। ਤੇ ਬਾਈ ਆਹ ਕੀ ਬਣਾ ਰਹੇ ਹੋ? Momos? ਅੱਛਾ, Momos ਵੀ ਬਾਈ ਬਣਾ ਰਹੇ ਆ, ਤਿਆਰੀ ਆ ਬਾਈ ਦੀ। ਤੇ ਹੋਰ ਬਾਈ ਕੀ ਕੀ ਆਪਣੇ ਕੋਲੇ?
ਸੋਇਆ ਚਾਪ ਹੈ, ਸਪਰਿੰਗ ਪੋਟੈਟੋ
ਸੋਇਆ ਚਾਪ ਆ। ਇਸ ਟਾਈਮ ਤੇ ਬਾਈ ਨੇ ਕੜਾਹੀ ਦੇ ਵਿੱਚ Momos ਆ ਜਿਹੜੇ ਉਹ ਤਲਣ ਵਾਸਤੇ ਰੱਖ ਦਿੱਤੇ ਨੇ।
ਆ। ਸਾਡਾ ਬਾਈ ਚਾਹ ਵਾਲਾ ਬਹੁਤ ਸਵਾਦ ਚਾਹ ਬਣਾਉਂਦਾ ਹੈਗਾ।
ਅੱਛਾ ਬਾਈ ਜੀ, ਜਿਹੜਾ ਫਾਸਟ ਫੂਡ ਦੇ ਵਿੱਚ ਤੁਸੀਂ ਸਪੈਸ਼ਲ ਚੀਜ਼ ਕੀ ਬਣਾਉਂਦੇ ਆ, ਕਿਹੜੀ ਰੈਸਪੀ ਆ ਤੁਹਾਡੇ ਕੋਲ ਸਪੈਸ਼ਲ ਜਿਹੜੀ?
ਸੋਇਆ ਚਾਪ।
ਸੋਇਆ ਚਾਪ। ਲਓ ਜੀ, Momos ਬਣ ਕੇ ਤਿਆਰ ਨੇ। ਆ ਦੇਖੋ, ਬਾਈ ਨੇ ਕੜਾਹੀ ਦੇ ਵਿੱਚੋਂ ਬਾਹਰ ਕੱਢਤੇ ਆ Momos ਤੇ ਆਹ ਪਏ Momos ਬਾਈ ਜੀ। ਤੇ ਇਧਰ ਆਲੂ ਫਿੰਗਰ ਆ ਜਿਹੜੇ, ਉਹ ਵੀ ਬਾਈ ਨੇ ਹੁਣ ਇਸ ਟਾਈਮ ਤੇ ਕੜਾਹੀ ਦੇ ਵਿੱਚ ਪਾਤੇ ਆ, ਤਲਤੇ ਆ, ਤਲਨੇ ਸ਼ੁਰੂ ਹੋ ਗਏ ਆ। ਤੇ ਕੰਮ ਘੈਂਟ ਆ ਬਾਈ ਦਾ, ਪੂਰਾ ਸਿਰਾ ਕੰਮ ਆ ਬਾਈ ਜੀ। ਤੇ ਤੁਸੀਂ ਵੀ ਲੰਘਦੇ ਟੱਪਦੇ ਜਦੋਂ ਵੀ ਆਓ, ਬਾਈ ਜੀ ਦੇ ਕੋਲੋਂ ਜ਼ਰੂਰ ਛਕ ਕੇ ਜਾਓ, ਦੂਰੋਂ ਨੇੜੋਂ ਜਿੱਥੋਂ ਵੀ ਆਓ। ਤੇ ਇੱਥੇ ਬਾਈ ਜੀ ਤੁਹਾਨੂੰ Location ਦੱਸ ਹੀ ਦਿੱਤੀ ਹੈਗੀ ਆ। ਤੇ ਇੱਕ ਵਾਰੀ ਬਾਈ ਜੀ ਤੋਂ ਵੀ ਆਪਾਂ ਜਿਹੜੀ ਗੱਲਬਾਤ ਕਰਾਂਗੇ। ਇੱਕ ਵਾਰ ਬਿਜ਼ੀ ਆ ਬਾਈ ਜੀ, ਆ ਪੈਕਟਾਂ ਦੇ ਵਿੱਚ ਪੈਕ ਕਰ ਕਰਕੇ ਇਸ ਢੰਗ ਨਾਲ ਦਿੰਦੇ ਹੈਗੇ ਆ ਬਾਈ ਜੀ, ਆ ਤੁਸੀਂ ਦੇਖ ਸਕਦੇ ਹੋ। ਸੋ ਬਾਈ ਜੀ ਇੱਕ ਮੈਸੇਜ ਲਾਉਣਾ ਚਾਹੁੰਦੇ ਆ ਤੇ ਬਾਈ ਜੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਬੋਲਣ ਦੇ ਵਿੱਚ ਦਿੱਕਤ ਆ, ਬਾਕੀ ਉਹ ਕੰਮ ਦੇ ਵਿੱਚ ਬਿਜ਼ੀ ਨੇ। ਬਾਈ ਜੀ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਰੇਹੜੀ ਲਾਉਣੀ ਆ ਹੋਰ, ਬਰਗਰ ਵਾਲੀ ਰੇਹੜੀ ਉਹਨਾਂ ਨੇ ਲਾਉਣੀ ਹੈਗੀ ਆ ਤੇ ਉਹ ਇੱਕ ਉਹਨਾਂ ਨੂੰ ਬੰਦਾ ਚਾਹੀਦਾ ਹੈਗਾ ਉਸ ਰੇਹੜੀ ਤੇ, ਤੇ ਉਹਨੂੰ ਕੁਲਚਾ ਬਰਗਰ ਵਧੀਆ ਢੰਗ ਨਾਲ ਬਣਾਉਣਾ ਆਉਣਾ ਚਾਹੀਦਾ ਹੈਗਾ। ਇਸ ਕਰਕੇ ਉਹਨਾਂ ਦਾ ਇੱਕ ਸੁਨੇਹਾ ਹੈ ਕਿ ਜੇ ਕੋਈ ਵਧੀਆ ਢੰਗ ਨਾਲ ਕੁਲਚਾ ਬਰਗਰ ਬਣਾਉਣਾ ਆਉਂਦਾ ਹੋਵੇ ਕਿਸੇ ਨੂੰ ਤੇ ਬਾਈ ਜੀ ਦੇ ਕੋਲ ਇੱਥੇ ਆ ਕੇ ਕੰਮ ਕਰ ਸਕਦਾ, ਉਹਨਾਂ ਨਾਲ ਗੱਲਬਾਤ ਜਿਹੜਾ ਉਹ ਕਰ ਸਕਦਾ ਹੈਗਾ। ਬਾਈ ਜੀ ਦਾ ਆਪਾਂ ਕੰਟੈਕਟ ਨੰਬਰ ਆ ਜਿਹੜਾ ਉਹ ਨੀਚੇ ਦੇਵਾਂਗੇ ਤੇ ਤੁਸੀਂ ਉਸ ਕੰਟੈਕਟ ਨੰਬਰ ਤੇ ਜਿਹੜਾ ਡਾਇਲ ਕਰਕੇ ਬਾਈ ਜੀ ਦੇ ਨਾਲ ਗੱਲਬਾਤ ਆ ਜਿਹੜੀ ਉਹ ਕਰ ਸਕਦੇ ਹੋ। ਅੱਛਾ ਬਾਈ ਜੀ, ਇਹ ਦੱਸੋ ਤੁਸੀਂ ਇੱਥੇ ਕਿੰਨੇ ਟਾਈਮ ਤੋਂ ਇਸ Location ਤੇ ਆਪਣੀ ਜਿਹੜੀ ਦੁਕਾਨ ਲਾ ਰਹੇ ਹੋ?
ਪੂਰੇ 3 ਸਾਲ ਹੋ ਗਏ ਜੀ।
3 ਸਾਲ ਹੋ ਗਏ। ਕਿੰਨੇ ਵਜੇ ਆ ਜਾਂਦੇ ਹੋ?
ਮੈਂ ਆਉਂਦਾ 4:30, 5 ਵਜੇ।
4:30, 5 ਵਜੇ। ਤੇ ਕਿੰਨੇ ਵਜੇ ਤੱਕ ਇੱਥੇ ਰਹਿੰਦੇ ਹੋ?
9, 9:30 ਵਜੇ ਤੱਕ।
9, 9:30 ਵਜੇ ਤੱਕ। ਕੰਮ ਇੱਥੇ ਚੰਗਾ ਪੈਂਦਾ?
ਨਿਬੜ ਜਾਂਦਾ ਸਾਰਾ ਹੀ।
ਨਿਬੜ ਜਾਂਦਾ ਸਾਰਾ ਹੀ। ਅੱਛਾ, ਮਤਲਬ ਓਕੇ।
ਬਣਦਾ ਨਹੀਂ ਮਾਲ। ਬਣਦਾ ਨਹੀਂ ਜਿੰਨਾ ਲੱਗਦਾ।
ਅੱਛਾ, ਠੀਕ ਆ, ਜਿੰਨਾ ਲੱਗਦਾ ਵੀ ਬਾਈ ਜੀ ਕਹਿੰਦੇ ਉਹ ਜਿੰਨਾ ਮਾਲ ਲੱਗਦਾ ਓਨਾ ਬਣਾ ਨਹੀਂ ਪਾਉਂਦੇ ਹੈਗੇ। ਤੇ ਤੁਸੀਂ ਦੇਖ ਸਕਦੇ ਹੋ ਲਗਾਤਾਰ ਬਾਈ ਜੀ ਕੋਲੇ ਕਸਟਮਰ ਆ ਜਿਹੜਾ ਉਹ ਆ ਰਿਹਾ ਹੈਗਾ। ਤੇ ਬਾਈ ਜੀ ਨੇ ਜਿਵੇਂ ਪਹਿਲਾਂ ਸੁਨੇਹਾ ਲਾਇਆ, ਬਾਈ ਜੀ ਕਹਿੰਦੇ ਕਿ ਅਸੀਂ ਕਾਰੋਬਾਰ ਆ ਜਿਹੜਾ ਉਹ ਹੋਰ ਵਧਾਉਣਾ ਚਾਹੁੰਦੇ ਹੈਗੇ ਤੇ ਬਰਗਰ ਦੀ ਤੇ ਕੁਲਚੇ ਦੀ ਰੇਹੜੀ ਆ ਜਿਹੜੀ ਉਹ ਲਾਉਣੀ ਚਾਹੁੰਦੇ ਆ। ਤੇ ਹਾਂ, ਹੋਰ ਕੀ ਜੀ?
Chilli Manchurian. Cheese chilli Manchurian.
ਚੀਜ਼ ਚਿੱਲੀ ਤੇ ਮਨਚੂਰੀਅਨ ਵੀ ਉਹਦੇ ਵਿੱਚ ਹੋਊਗਾ। ਤੇ ਜੇ ਕਿਸੇ ਵੀਰ ਨੂੰ ਬਰਗਰ ਬਣਾਉਣੇ ਆਉਂਦੇ ਹੋਣ ਵਧੀਆ ਢੰਗ ਨਾਲ ਤੇ ਨਾਲੋਂ ਨਾਲ ਕੁਲਚੇ ਦਾ ਕੰਮ ਵੀ ਆਉਂਦਾ ਹੋਵੇ ਤੇ ਉਹ ਬਾਈ ਜੀ ਨਾਲ ਕੰਟੈਕਟ ਆ ਜਿਹੜਾ ਉਹ ਕਰ ਸਕਦਾ ਹੈਗਾ। ਬਾਈ ਜੀ।
ਕੁਲਚੇ ਵਾਲਾ ਇੱਥੇ ਹੈ ਹੀ ਨਹੀਂਗਾ।
ਹਾਂਜੀ, ਓਕੇ,
ਮਾਰਕੀਟ 'ਚ ਹੈ ਨਹੀਂ ਕੁਲਚੇ ਵਾਲਾ।
ਠੀਕ ਆ ਬਾਈ ਜੀ। ਸੋ ਬਾਈ ਜੀ ਦਾ ਕਹਿਣਾ ਹੈ ਕਿ ਕੁਲਚਿਆਂ ਵਾਲਾ ਇੱਥੇ ਮਾਰਕੀਟ ਦੇ ਵਿੱਚ ਹੈ ਨਹੀਂ ਗਾ, ਇਸ ਕਰਕੇ ਉਹ ਕੰਮ ਸ਼ੁਰੂ ਕਰਨਾ ਚਾਹੁੰਦੇ ਆ। ਤੇ ਜੇ ਕਿਸੇ ਨੂੰ ਕੰਮ ਆਉਂਦਾ ਹੋਵੇ ਤਾਂ ਬਾਈ ਜੀ ਦੇ ਨਾਲ ਕੰਟੈਕਟ ਕਰ ਸਕਦਾ। ਬਾਈ ਜੀ ਦਾ ਨੰਬਰ ਲਗਾਤਾਰ ਅਸੀਂ ਹੇਠਾਂ ਜਿਹੜਾ ਉਹ ਦਿੱਤਾ ਹੋਇਆ ਤੇ ਤੁਸੀਂ ਉਸ ਨੰਬਰ ਤੇ ਕੰਟੈਕਟ ਆ ਜਿਹੜਾ ਉਹ ਕਰ ਸਕਦੇ ਹੋ। ਤੇ ਤੁਸੀਂ ਦੂਰੋਂ ਨੇੜੋਂ ਆਉਂਦੇ ਹੋਏ ਬਾਈ ਜੀ ਦੇ ਕੋਲ ਇੱਥੇ ਦੁਕਾਨ ਤੇ ਜਿਹੜਾ ਉਹ ਜ਼ਰੂਰ ਰੁਕੋ ਤੇ ਛਕ ਕੇ ਜਾਓ ਫਾਸਟ ਫੂਡ। ਅੱਜ ਕੱਲ ਫਾਸਟ ਫੂਡ ਖਾਣ ਦੇ ਜਿਹੜੇ ਉਹ ਆਮ ਤੌਰ ਤੇ ਲੋਕ ਬੜੇ ਸ਼ੌਕੀਨ ਹੁੰਦੇ ਨੇ। ਤੇ ਬਾਈ ਜੀ ਦੀ ਇਹ ਡੈਕੋਰੇਟ ਕੀਤੀ ਹੋਈ ਜਿਹੜੀ ਰੇਹੜੀ ਆ, ਤੁਹਾਨੂੰ ਪਹਿਲਾਂ ਅਸੀਂ ਦਿਖਾ ਦਿੱਤੀ ਹੈਗੀ ਆ। ਤੇ ਇਧਰ ਆਲੂ ਫਿੰਗਰ ਦਾ ਤੁਸੀਂ ਕਲਰ ਦੇਖੋ ਇੱਕ ਵਾਰ, ਬੜਾ ਸੋਹਣਾ ਕਲਰ ਲੱਗ ਰਿਹਾ ਤੇ ਦਿਲ ਕਰਦਾ ਦੇਖ ਕੇ ਖਾਣ ਨੂੰ, ਤੇ ਬੜੇ ਦੇਖਣ ਵਿੱਚ ਵੀ ਬੜੇ ਕਰੰਚੀ ਲੱਗ ਰਹੇ ਆ। ਤੇ ਜ਼ਰੂਰ ਹੀ ਇਹ ਇਹਨਾਂ ਦੇ ਜਿਹੜੀ ਦਿੱਖ ਤੋਂ ਹੀ ਲੱਗ ਰਿਹਾ ਕਿ ਬੜੇ ਟੇਸਟੀ ਹੋਣਗੇ। ਮਸਾਲਾ ਭੁੱਕ ਦਿੱਤਾ ਬਾਈ ਨੇ ਤੇ ਪੈਕ ਕਰਕੇ ਦੇ ਰਹੇ ਆ ਬਾਈ ਜੀ। ਸੋ ਦੋਸਤੋ, ਅੱਜ ਅਸੀਂ ਪਹੁੰਚੇ ਸੀ Kotkapura ਬਾਬਾ Bhagwan Valmiki Chowk ਦੁਆਰਿਆਣਾ ਰੋਡ ਤੇ ਬਾਈ ਜੀ ਦੇ ਕੋਲ। ਕਈ ਵਾਰੀ ਐਡਰੈਸ ਤੁਹਾਨੂੰ ਅਸੀਂ ਦੱਸ ਚੁੱਕੇ ਹਾਂ। ਤੇ ਬਾਈ ਜੀ ਦਾ ਫਾਸਟ ਫੂਡ ਦਾ ਕੰਮ ਆ, ਜਿਨ੍ਹਾਂ ਨੇ ਪ੍ਰਮੋਸ਼ਨ ਦੇ ਲਈ, ਐਡ ਦੇ ਲਈ ਸਾਨੂੰ ਸੱਦਿਆ ਸੀ ਤੇ ਅਸੀਂ ਅੱਜ ਇਹਨਾਂ ਕੋਲ ਪਹੁੰਚੇ ਸੀ ਤੇ ਇਹਨਾਂ ਨਾਲ ਗੱਲਬਾਤ ਕੀਤੀ। ਫਾਸਟ ਫੂਡ ਦੇ ਵਿੱਚ ਉਹ ਕੀ ਕੀ ਬਣਾਉਂਦੇ ਆ, ਕੀ ਕੀ ਉਹਨਾਂ ਕੋਲ ਸਪੈਸ਼ਲ ਹੁੰਦਾ, ਉਹ ਸਭ ਕੁਝ ਤੁਸੀਂ ਜਾਣਿਆ। ਤੇ ਬਾਈ ਜੀ ਕੋਲ ਤੁਸੀਂ ਇੱਥੇ ਜਦੋਂ ਵੀ ਆਓ ਤੇ ਖਾ ਕੇ ਜਾਓ। ਤੇ ਜੋ ਸਰੋਤੇ ਇਸ ਵੀਡੀਓ ਨੂੰ ਦੇਖ ਰਹੇ ਆ ਤੇ ਬਾਈ ਜੀ ਤੱਕ ਜਰੂਰ ਪਹੁੰਚੋ। ਜੋ ਬਾਈ ਦਾ ਮੇਨ ਸੁਨੇਹਾ ਸੀ ਕਿ ਇੱਕ ਵਿਅਕਤੀ ਚਾਹੀਦਾ ਉਹਨਾਂ ਨੂੰ, ਇੱਕ ਬੰਦਾ ਚਾਹੀਦਾ ਕੰਮ ਵਾਲਾ, ਤੇ ਕਿਉਂਕਿ ਕੰਮ ਆਪਣਾ ਵਧਾਉਣਾ ਚਾਹੁੰਦੇ ਆ, ਬਰਗਰ ਦੀ ਰੇਹੜੀ ਲਾਉਣਾ ਚਾਹੁੰਦੇ ਆ ਤੇ ਹੋਰ ਵੀ ਕਾਫੀ ਕੁਝ ਉਹ ਉਹਦੇ ਵਿੱਚ ਜਿਹੜਾ ਉਹ ਲਗਾਉਣਾ ਚਾਹੁੰਦੇ ਆ, ਤੇ ਜਿਹਦੇ ਕਰਕੇ ਉਹਨਾਂ ਨੂੰ ਇੱਕ ਬੰਦਾ ਚਾਹੀਦਾ। ਤੇ ਤੁਸੀਂ ਜੇ ਕੰਮ ਵਧੀਆ ਢੰਗ ਨਾਲ ਆਉਂਦਾ ਹੈਗਾ ਤਾਂ ਬਾਈ ਜੀ ਦੇ ਨਾਲ ਕੰਟੈਕਟ ਆ ਜਿਹੜਾ ਉਹ ਜਰੂਰ ਕਰੋ। ਸੋ ਇਸੇ ਤਰੀਕੇ ਨਾਲ ਜੁੜੇ ਰਹੋ Dhilwan Television ਦੇ ਨਾਲ। ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਜੇਕਰ ਤੁਸੀਂ ਹਾਲੇ ਤੱਕ Dhilwan Television ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲੋਂ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ। ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰ ਦਿਓ। ਸੋ ਸ਼ੁਕਰੀਆ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।